ਵੀਰੇ, ਬਾਹਰ ਵੀ ਕੋਈ ਨਹੀਂ ਹੈਗਾ ਤੇ ਇੱਧਰ ਵੀ ਕੋਈ ਨਹੀਂ ਹੈਗਾ। ਕੀ ਕਰੀਏ ਫਿਰ, ਮੁੜ ਚੱਲੀਏ?
ਨਹੀਂ, ਨਾਨੀ ਵਾਲਾ ਕਮਰਾ ਤਾਂ ਇਹ ਆ, ਚੱਲ ਦੇਖੀਏ।
ਆ ਗਈ ਤੈਨੂੰ ਨਾਨੀ ਦੀ ਯਾਦ?
ਆਹ ਕੀ ਗੱਲ ਹੁੰਦੀ ਹੈ ਨਾਨੀ? ਤੁਹਾਨੂੰ ਕਿੱਦਾਂ ਪਤਾ ਕਿ ਅਸੀਂ ਹੀ ਆ? ਲਵਪ੍ਰੀਤ ਦੀਦੀ ਵੀ ਹੋ ਸਕਦੇ ਸੀ ਜਾਂ ਫਿਰ ਕਿਰਨ ਦੀਦੀ ਵੀ।
ਇਹ ਗੱਲੋਂ ਤਾਂ ਨਾ ਨਾਨੀ ਮੇਰੀ ਜਾਣੀ ਜਾਣ ਆ। ਇਹਦੀਆਂ ਅੱਖਾਂ ਬੰਦ ਤੇ ਵੀ ਨਾ ਇਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਲਾਗੇ ਛਾਗੇ ਕੌਣ ਆ। ਕਿੱਦਾਂ ਨਾਨੀ, ਠੀਕ ਹੋ?
ਹਾਂ ਮੇਰੇ ਪੁੱਤ, ਅੱਜ ਤੁਹਾਨੂੰ ਨਾਨੀ ਦੀ ਯਾਦ ਕਿੱਦਾਂ ਆ ਗਈ? ਦੋਨੇ ਭੈਣ ਭਰਾ ਟਪਕ ਗਏ ਹੋ।
ਨਾਨੀ, ਗੱਲ ਪਤਾ ਕੀ ਹੈ, ਜਦੋਂ ਇੱਕ ਕੇਸ ਪੁਲਿਸ ਕੋਲ ਸੋਰਟ ਆਊਟ ਨਾ ਨਾ ਹੋਵੇ, ਫਿਰ ਉਹ ਸੀਆਈਡੀ ਵਾਲਿਆਂ ਨੂੰ ਦੇ ਦਿੰਦੇ ਨੇ, ਤੇ ਜੇ ਸੀਆਈਡੀ ਵਾਲੇ ਕੋਲ ਵੀ ਸੋਰਟ ਆਊਟ ਨਾ ਹੋਵੇ, ਫਿਰ ਹਾਈ ਕੋਰਟ ਆਪਣੇ ਹੱਥ ਲੈ ਲੈਂਦੀ ਹੈ, ਤੇ ਸਾਡੀ ਸਾਰਿਆਂ ਦੀ ਹਾਈ ਕੋਰਟ ਤੈਂ ਆ।
ਤੇ ਐਵੇਂ ਹੀ ਸਾਡਾ ਮਸਲਾ ਨਹੀਂ ਹੱਲ ਹੁੰਦਾ ਪਿਆ ਤੇ ਅਸੀਂ ਹੱਲ ਲੱਭਣ ਤੁਹਾਡੇ ਕੋਲ ਆਏ ਆ। ਤੁਸੀਂ ਕਰਾਣਾ ਹੈ ਹਾਈ ਕੋਰਟ ਜੀ।
ਠੰਡ ਬਹੁਤ ਹੈਗੀ ਏ, ਪਹਿਲੇ ਤਾਂ ਆਓ ਰਜਾਈਆਂ ਵਿੱਚ, ਫਿਰ ਕੀ ਪੀਣਾ ਦੱਸੋ? ਚਾਹ ਪੀਣੀ ਏ, ਕੌਫੀ ਪੀਣੀ ਏ?
ਨਾ ਨਾ ਨਾਨੀ, ਚਾਹ ਕੌਫੀ ਹਜੇ ਕੁਛ ਨਹੀਂ ਪੀਣੀ। ਬਸ ਪਹਿਲੇ ਰਜਾਈਆਂ 'ਚ ਬਹਿ ਜਾਈਏ, ਫਿਰ ਗੱਲ ਕਰਦੇ ਹਾਂ।
ਹਾਂ ਮੇਰੇ ਪੁੱਤ, ਕਦੋਂ ਬੋਝ ਪਾ ਲਿਆ, ਦੱਸ ਕਿਹੜੀ ਗੱਲ ਏ?
ਨਾਨੀ, ਅਸੀਂ ਗੱਲ ਤੁਹਾਨੂੰ ਬਾਅਦ 'ਚ ਦੱਸਦੇ ਹਾਂ, ਪਹਿਲੇ ਤੁਸੀਂ ਦੱਸੋ, ਘਰੇ ਕੋਈ ਦਿਖਦਾ ਨਹੀਂ ਪਿਆ, ਮਾਮੀਆਂ ਤੇ ਮਾਮਾ ਹੋਰੀ ਕਿੱਥੇ ਨੇ?
ਜਦੋਂ ਦੀਆਂ ਧੀਆਂ ਵਿਆਹ ਦਿੱਤੀਆਂ ਨੇ, ਦੋਨੇ ਆਜ਼ਾਦ ਨੇ, ਕਦੀ ਕਿਹੜੀ ਮਾਰਕੀਟ ਘੁੰਮਦੇ ਨੇ ਤੇ ਕਦੀ ਕਿਹੜੀ ਮਾਰਕੀਟ ਘੁੰਮਦੇ ਨੇ।
ਨਾਨੀ, ਥੋੜੇ ਦਿਨ ਤੱਕ ਨਾ ਇੱਕ ਰੌਲਾ ਪੈਣਾ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਰੌਲੇ ਦਾ ਨਾ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਅਸੀਂ ਸਾਰਿਆਂ ਦੇ ਸਾਹਮਣੇ ਝੂਠੇ ਪੈ ਸਕਦੇ ਹਾਂ, ਪਰ ਤੁਹਾਡੇ ਅੱਗੇ ਝੂਠੇ ਨਹੀਂ ਪੈਣਾ। ਰੀਆ ਕੋਲ ਨਾ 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 ਕਰਦੇ ਵੀ ਗਲਤੀ ਹੋ ਗਈ ਆ। ਗਲਤੀ ਵੀ ਕੀ, ਚਲੋ ਜਿੰਨੀ ਕੁ ਇਹਦੀ ਸੋਚ ਸੀ ਇਹਨੇ ਵਰਤ ਲਈ, ਪਰ ਚਲੋ ਮੈਨੂੰ ਨਹੀਂ ਇਹਨੇ ਨਾ ਝੂਠਾ ਨਹੀਂ ਪੈਣ ਦਿੱਤਾ। ਹੁਣ ਜਿਹੜਾ ਮਸਲਾ ਮੈਂ ਤੁਹਾਨੂੰ ਦੱਸਣ ਲੱਗਾ ਨਾ, ਉਹਦਾ ਹੱਲ ਵੀ ਕੱਢ ਕੇ ਦਿਓ ਤੇ ਅੱਗੇ ਜੇ ਉਹਦਾ ਰੌਲਾ ਪਿਆ, ਉਹਨੂੰ ਸਾਂਭ ਵੀ ਤੁਸੀਂ ਲਿਓ।
ਛੋਟੇ ਹੁੰਦੇ ਨਾ ਤੁਸੀਂ ਦੋਨੇ ਬੜੇ ਲੜਦੇ ਸੀ, ਉਦੋਂ ਤੁਹਾਨੂੰ ਮੈਂ ਦੋਨਾਂ ਨੂੰ ਆਪ ਹੀ ਛਡਾਉਂਦੀ ਹੁੰਦੀ ਸੀ, ਤੇ ਹੁਣ ਕਿਹੜੀ ਗੱਲ ਹੋ ਗਈ ਹੈ? ਹੁਣ ਮੈਨੂੰ ਦੱਸੋ, ਹੁਣ ਵੀ ਲੜ ਪਿਓ ਕੀ?
ਨਹੀਂ ਨਾਨੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਸਾਡੇ ਭੈਣ ਭਰਾਵਾਂ ਦਾ ਟੱਚਵੁੱਡ ਪਿਆਰ ਹੀ ਇੰਨਾ ਹੈ ਕਿ ਅਸੀਂ ਕਦੇ ਲੜੇ ਵੀ ਨਹੀਂ ਤੇ ਹੁਣ ਨਾ ਹੀ ਅੱਗੇ ਕਦੇ ਲੜਾਂਗੇ। ਪਰ ਜਿਹੜੀ ਗੱਲ ਹੋਈ ਹੈ ਨਾ ਵੀਰੇ, ਮੇਰੀ ਹਿੰਮਤ ਨਹੀਂ ਹੋ ਰਹੀ ਦੱਸਣ ਦੀ, ਤੁਸੀਂ ਆਪ ਹੀ ਦੱਸ ਦਿਓ।
ਜਿੰਨਾ ਚਿਰ ਤੁਸੀਂ ਗੱਲ ਦੱਸਣ 'ਚ ਟਾਈਮ ਲਾ ਰਹੇ ਹੋ ਨਾ, ਤੁਹਾਡੇ ਮਾਮੀ ਮਾਮੇ ਆ ਗਏ ਨਾ, ਤੁਹਾਨੂੰ ਦੇਖ ਕੇ ਮੂੰਹ ਬਣਾਉਣ ਲੱਗ ਜਾਣਗੇ। ਛੇਤੀ ਦੱਸੋ ਗੱਲ ਕਿਹੜੀ ਹੈ?
ਨਾਨੀ, ਜਿਹੜਾ ਆਪਣਾ ਇਸ ਘਰ ਦਾ ਜਵਾਈ ਅੱਜੂ ਆ, ਉਹਦਾ ਵਿਆਹ ਲਵਪ੍ਰੀਤ ਨਾਲ ਤਾਂ ਹੋ ਗਿਆ, ਪਰ ਉਹਦੇ ਨਾਲ ਹੋਇਆ ਧੱਕਾ ਹੈ, ਕਿਉਂਕਿ ਉਹਦਾ ਵਿਆਹ ਇਹਦੇ ਨਾਲ ਹੋਣਾ ਬਣਦਾ ਸੀਗਾ।
ਨਾਨੀ, ਇਹ ਅੱਜੂ ਨਾਲ ਕਾਲਜ ਪੜ੍ਹਦੀ ਸੀਗੀ। ਚਲੋ ਪੜ੍ਹਦੇ ਪੜ੍ਹਦੇ ਅਟੈਚਮੈਂਟ ਹੋ ਜਾਂਦੀ ਹੈ ਤੇ ਅੱਜੂ ਨਾਲ ਵਿਆਹ ਵੀ ਕਰਾਉਣਾ ਚਾਹੁੰਦੀ ਸੀਗੀ, ਪਰ ਉਹਦੀ ਮਾਂ ਨਾ ਇਸ ਗੱਲ ਤੇ ਅੜੀ ਰਹੀ ਕਿ ਮੈਂ ਲਵ ਮੈਰਿਜ ਨਹੀਂ ਹੋਣ ਦੇਣੀ। ਮੈਂ ਤੇ ਰਾਧਿਕਾ ਅੱਜੂ ਦੇ ਘਰੇ ਜਾ ਕੇ ਆਏ ਸੀ ਤਾਂ ਉਹਨਾਂ ਨਾਲ ਇਹਦੀ ਰਿਸ਼ਤੇ ਦੀ ਗੱਲ ਚਲਾ ਕੇ ਵੀ ਆਏ ਸੀ। ਉਹ ਕਹਿੰਦੀ ਨਾ, ਮੈਂ ਤਾਂ ਇਸ ਮੈਰਿਜ ਦੇ ਸਖਤ ਖਿਲਾਫ ਹਾਂ ਤੇ ਇਹਦੇ ਵਾਸਤੇ ਨਾ ਮਾੜਾ ਚੰਗਾ ਵੀ ਬੋਲੀ। ਤੇ ਜਦੋਂ ਇੱਥੇ ਵਿਆਹ ਹੁੰਦਾ ਪਿਆ ਸੀ, ਉਦੋਂ ਵੀ ਸਾਨੂੰ ਇਸ ਕਮਰੇ 'ਚ ਲਿਜਾ ਕੇ ਕਹਿੰਦੀ ਸੀਗੀ ਕਿ ਰੌਲਾ ਨਾ ਪਾਇਓ, ਮੇਰੇ ਮੁੰਡੇ ਦਾ ਵਿਆਹ ਹੋ ਲੈਣ ਦਿਓ, ਤੇ ਜੇ ਸ਼ਗਨਾਂ ਵਾਲੀ ਕੁਰਸੀ ਤੋਂ ਮੈਂ ਆਪਣੇ ਮੁੰਡੇ ਨੂੰ ਚੱਕ ਕੇ ਲੈ ਗਈ ਨਾ, ਤੁਹਾਡੀ ਧੀ ਦਾ ਕਿਤੇ ਵਿਆਹ ਨਹੀਂ ਹੋਣਾ। ਹੁਣ ਅਸੀਂ ਫਸੇ ਫਿਰਦੇ ਆਂ ਵੀ ਇੱਧਰ ਚੱਲੀਏ ਕਿ ਇੱਧਰ ਚੱਲੀਏ, ਕਿਉਂਕਿ ਜੇ ਇਹ ਗੱਲ ਨਾਨੀ ਬਾਹਰ ਆ ਗਈ ਨਾ, ਤਾਂ ਮੰਮੀ ਦਾ ਤੇ ਮਾਮਿਆਂ ਵਾਲਾ ਰਿਸ਼ਤਾ ਫੇਰ ਖਰਾਬ ਹੋ ਜਾਣਾ। ਫਿਰ ਮਾਮੀਆਂ ਨੇ ਸਾਡੇ ਤੇ ਤੋਹਮਤ ਲਾਣੀ ਆ, ਜਦੋਂ ਤੇਰਾ ਵਿਆਹ ਹੋਇਆ ਸੀ ਉਦੋਂ ਮੇਰੇ ਧੀ ਜਵਾਈ ਰੁੱਸ ਗਏ, ਤੇ ਹੁਣ ਜਦੋਂ ਲਵਪ੍ਰੀਤ ਦਾ ਰਿਸ਼ਤਾ ਹੋ ਰਿਹਾ ਉਦੋਂ ਇਹ ਵਿੱਚ ਛਿੰਝਾਂ ਪਾਉਂਦੀ ਫਿਰਦੀ ਆ। ਐਵੇਂ ਮੰਮੀ ਨੂੰ ਨਾ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਕਰਨਗੇ ਤੇ ਤਰ੍ਹਾਂ ਤਰ੍ਹਾਂ ਦੇ ਤਾਨੇ ਮਿਹਣੇ ਦੇਣਗੇ, ਤੇ ਮੈਂ ਨਹੀਂ ਚਾਹੁੰਦਾ ਕਿ ਮੰਮੀ ਦਾ ਮਾਮਿਆਂ ਨਾਲ ਦੁਬਾਰਾ ਰਿਸ਼ਤਾ ਖਰਾਬ ਹੋਵੇ। ਨਾਨੀ, ਫਸੇ ਫਿਰਦੇ ਆ, ਕੱਢ ਕੀ ਕਰੀਏ?
ਪਹਿਲੇ ਤਾਂ ਗਲਤੀ ਰੀਆ ਤੇਰੀ ਏ। ਤੈਨੂੰ ਭਰਾ ਇੰਨੇ ਪੈਸੇ ਲਾ ਕੇ ਕਾਲਜ ਭੇਜਦਾ ਰਿਹਾ, ਤੈਨੂੰ ਇਸ ਕਾਰਨ ਨਹੀਂ ਭੇਜਦਾ ਰਿਹਾ ਵੀ ਤੂੰ ਰਾਹ 'ਚ ਮੁੰਡੇ ਪਸੰਦ ਕਰਦੀ ਫਿਰ। ਦੂਜੀ ਗਲਤੀ ਤੇਰੀ ਏ, ਤੂੰ ਉਹਨਾਂ ਘਰ ਰਿਸ਼ਤਾ ਲੈ ਕੇ ਕਿਉਂ ਗਿਆ? ਤੂੰ ਮੇਰੇ ਨਾਲ ਕੋਈ ਗੱਲ ਕੀਤੀ ਏ? ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਲਵਪ੍ਰੀਤ ਦਾ ਰਿਸ਼ਤਾ ਨਾ ਕਰਦੀ, ਇਹਦਾ ਕਰ ਦਿੰਦੇ।
ਨਾਨੀ, ਉਸ ਟਾਈਮ ਹਾਲਾਤ ਹੀ ਇਦਾਂ ਦੇ ਸੀਗੇ ਕਿ ਕੁਝ ਸਮਝ ਨਹੀਂ ਆ ਰਿਹਾ ਸੀ ਕਿਵੇਂ ਕਰਨਾ ਕਿਵੇਂ ਨਹੀਂ। ਚਲੋ ਗਲਤੀ ਹੋ ਗਈ ਹੈ, ਪਰ ਹੁਣ ਇਸ ਗਲਤੀ ਨੂੰ ਸੁਧਾਰਨਾ ਕਿਵੇਂ ਹੈ? ਇਹੀ ਹੱਲ ਤਾਂ ਤੁਹਾਡੇ ਕੋਲ ਲੈਣ ਆਏ ਆ। ਅਸੀਂ ਇਹੀ ਚਾਹੁੰਦੇ ਆ ਕਿ ਮਾਮੇ ਮਾਮੀਆਂ ਨੂੰ ਇਹ ਗੱਲ ਦਾ ਨਾ ਪਤਾ ਲੱਗੇ, ਕਿਉਂਕਿ ਜੇ ਉਹਨਾਂ ਨੂੰ ਗੱਲ ਪਤਾ ਲੱਗ ਗਈ ਤੇ ਇਹਦਾ ਜੇ ਰਿਸ਼ਤਾ ਕਿਤੇ ਹੋਣਾ ਵੀ ਹੈ, ਉਹਨਾਂ ਨੇ ਹੋਣ ਨਹੀਂ ਦੇਣਾ।
ਦੇਖ ਬੇਟਾ, ਜਦੋਂ ਮੁੰਡੇ ਦੀ ਮਾਂ ਨੇ ਕੀਤਾ ਮੁੰਡੇ ਨਾਲ ਧੱਕਾ, ਫਿਰ ਤਾਂ ਕੁੜੀ ਦੀ ਤੇ ਮੁੰਡੇ ਦੀ ਨਹੀਂ ਬਣਦੀ ਪਈ। ਇਹ ਮੇਰੇ ਤੋਂ ਅੱਜ ਵੀ ਲਿਖਾ ਲੈ।
ਨਾਨੀ, ਇਹੀ ਗੱਲ ਦਾ ਤਾਂ ਪੰਗਾ ਹੈ ਕਿ ਲਵਪ੍ਰੀਤ ਦੀਦੀ ਦਾ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਕੋਈ ਕਸੂਰ ਨਹੀਂ ਸੀ, ਫਿਰ ਵੀ ਉਹ ਨਜਾਇਜ਼ ਫਸ ਗਏ। ਹੁਣ ਇਸ ਗੱਲ ਦਾ ਪਤਾ ਕਿਵੇਂ ਲਗਾਈਏ ਕਿ ਲਵਪ੍ਰੀਤ ਦੀਦੀ ਉੱਥੇ ਖੁਸ਼ ਨੇ ਕਿ ਨਹੀਂ? ਮੈਂ ਕਹਿੰਦੀ ਸੀ 2 ਮਿੰਟ ਫੋਨ ਕਰਕੇ ਤੁਸੀਂ ਪੁੱਛ ਲਓ।
ਅਜੇ 2 ਦਿਨ ਹੋ ਗਏ, ਫੇਰਾ ਪਾ ਕੇ ਗਈ ਸੀ। ਉੱਪਰੋਂ ਤਾਂ ਬੜੀ ਖੁਸ਼ ਸੀ, ਅੰਦਰੋਂ ਦਾ ਨਹੀਂ ਪਤਾ ਮੈਨੂੰ।
ਚਲੋ ਛੱਡੋ, ਮੈਂ ਤੁਹਾਨੂੰ ਪੁੱਛਦੀ ਹਾਂ, ਜੇ ਕੱਲ ਨੂੰ ਇਹ ਗੱਲ ਮਾਮੀਆਂ ਜਾਂ ਮਾਮਿਆਂ ਨੂੰ ਪਤਾ ਲੱਗਦੀ ਹੈ, ਫਿਰ ਆਪਾਂ ਕੀ ਹੱਲ ਕੱਢਾਂਗੇ?
ਜੇ ਮੇਰੇ ਕੋਲ ਦੋਨੇ ਭੈਣ ਭਰਾ ਆਏ ਹੋ ਤਾਂ ਕੋਈ ਗੱਲ ਸੋਚ ਕੇ ਹੀ ਆਇਓ ਨਾ, ਤੇ ਮੈਨੂੰ 2 ਦਿਨ ਦਾ ਟਾਈਮ ਦਿਓ, ਮੈਂ ਸੋਚ ਕੇ ਫਿਰ ਕਰੂੰਗੀ।
ਨਾਨੀ, ਜੇ ਮਾਮੇ ਮਾਮੀ ਨੇ ਮੈਨੂੰ ਕੁਝ ਕਹਿਣਾ ਨਾ ਕਹਿ ਲੈਣ, ਇਹਨੂੰ ਵੀ ਕੁਝ ਕਹਿਣਾ ਕਹਿ ਲੈਣ, ਅਸੀਂ ਨਾ ਅੱਗੇ ਸੀ ਵੀ ਨਹੀਂ ਕਰਾਂਗੇ, ਚੁੱਪ ਕਰਕੇ ਜੋ ਬੋਲੂਗੇ ਸਹਿ ਲਾਂਗੇ। ਚੱਕਰ ਇਹ ਹੈ ਕਿ ਮੇਰੀ ਮਾਂ ਨਾਲ ਰਿਸ਼ਤਾ ਨਾ ਖਰਾਬ ਕਰਨ। ਮੇਰੀ ਮਾਂ ਨੂੰ ਨਾ ਆਪਣੇ ਭਰਾਵਾਂ ਦਾ ਸਹਾਰਾ ਹੈ ਤੇ ਸਾਨੂੰ ਦੋਨਾਂ ਨੂੰ ਆਪਣੀ ਮਾਂ ਦਾ। ਤੇ ਇੱਕ ਧੀ ਇਹ ਕਦੇ ਵੀ ਨਹੀਂ ਚਾਹੂਗੀ ਕਿ ਉਹਦੇ ਕਰਕੇ ਉਹਦੀ ਮਾਂ ਦਾ ਉਹਦੇ ਪੇਕਿਆਂ ਨਾਲ ਰਿਸ਼ਤਾ ਖਰਾਬ ਹੋਵੇ।
ਤੇ ਨਿਆਣਪੁਣਾ ਵਰਤ ਗਿਓ, ਤੇ ਲਵਪ੍ਰੀਤ ਦੇ ਵਿਆਹ ਤੋਂ ਤੇਰੀ ਮਾਂ ਇੱਕ ਰਾਤ ਮੇਰੇ ਕੋਲ ਰਹਿ ਕੇ ਗਈ ਏ, ਤੇ ਉਹ ਹੀ ਮੇਰੇ ਨਾਲ ਕੋਈ ਗੱਲਬਾਤ ਕਰ ਲੈਂਦੀ ਤੇ ਮੈਂ ਕੋਈ ਹੱਲ ਕੱਢ ਲੈਂਦੀ ਗੱਲ ਦਾ।
ਉਹ ਨਾਨੀ, ਤੁਹਾਡੀ ਧੀ ਨੇ ਹੱਲ ਤਾਂ ਕੀ ਕੱਢਣਾ, ਤੁਹਾਡੀ ਧੀ ਦੀ ਧੀ ਜਾਣੀ ਕਿ ਗੀਤਾ, ਉਹ ਇਹਦੇ ਵਾਸਤੇ ਰਿਸ਼ਤਾ ਲੈ ਕੇ ਆ ਗਈ। ਹੁਣ ਦੀਦੀ ਇਹ ਕਹਿ ਰਹੀ ਹੈ ਕਿ ਇਹਦਾ ਰਿਸ਼ਤਾ ਕਰਾ ਦਿੰਨੇ ਆ, ਜੇ ਕੱਲ ਨੂੰ ਮਾਮੇ ਨੂੰ ਗੱਲ ਪਤਾ ਵੀ ਲੱਗਦੀ ਹੈ ਤੇ ਅਸੀਂ ਕਹਿ ਦਾਂਗੇ ਅਸੀਂ ਆਪਣੀ ਧੀ ਦਾ ਵਿਆਹ ਕਰਤਾ। ਹੁਣ ਮਾਮਿਆਂ ਨੂੰ ਇਸ ਗੱਲ ਦੀ ਭਿਣਕ ਨਾ ਲੱਗੇ ਮੈਂ ਆਪਣੀ ਭੈਣ ਨੂੰ ਸੂਲੀ ਟੰਗਦਾ। ਪੜ੍ਹਨਾ ਚਾਹੁੰਦੀ ਹੈ, ਕੁਝ ਕਰਨਾ ਚਾਹੁੰਦੀ ਹੈ, ਤੇ ਕਿੱਦਾਂ ਕਰੀਏ?
ਤੁਸੀਂ ਕੁਛ ਨਾ ਕਰੋ, ਪਹਿਲੇ ਗੱਲ ਨੂੰ ਬਾਹਰ ਆ ਲੈਣ ਦਿਓ। ਜੇ ਗੱਲ ਬਾਹਰ ਆਂਦੀ ਏ ਫਿਰ ਸੋਚਨੇ ਆ ਵੀ ਇਹਦਾ ਕੀ ਕਰਨਾ ਹੈ।
ਚਲੋ ਠੀਕ ਹੈ ਨਾਨੀ, ਤੁਸੀਂ ਵੀ 2 ਦਿਨ ਤੱਕ ਸੋਚ ਲਓ ਇਸ ਗੱਲ ਦਾ ਹੱਲ। ਬਸ ਸਾਨੂੰ ਦੋਨਾਂ ਨੂੰ ਨਾ ਤੁਹਾਨੂੰ ਦੱਸ ਕੇ ਤਸੱਲੀ ਮਿਲ ਗਈ ਹੈ ਵੀ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ।
ਚੰਗਾ ਹੋਇਆ ਹੈ, ਤੁਸੀਂ ਮੈਨੂੰ ਇਹ ਗੱਲ ਦੱਸ ਦਿੱਤੀ ਏ। ਜੇ ਉੱਤੋਂ ਬੋਲੀ ਜਾਣ, ਮੈਨੂੰ ਗੱਲ ਦਾ ਪਤਾ ਹੀ ਨਾ ਲੱਗੇ। ਬੈਠੋ ਤੁਸੀਂ, ਮੈਂ ਚਾਹ ਲੈ ਕੇ ਆਨੀ ਆ।
ਤੈਨੂੰ ਕੀ ਲੱਗਦਾ, ਨਾਨੀ ਕੋਈ ਹੱਲ ਕੱਢੂਗੀ ਕਿ ਨਹੀਂ?
ਵੀਰੇ, ਨਾਨੀ ਦਾ ਤਾਂ ਪਤਾ ਨਹੀਂ ਕਿ ਹੱਲ ਨਿਕਲੂਗਾ ਕਿ ਨਹੀਂ, ਪਰ ਇੱਕ ਚੀਜ਼ ਦਾ ਨਾ ਬੜਾ ਗਿਲਟ ਜਿਹਾ ਫੀਲ ਹੋ ਰਿਹਾ। ਮੇਰੀ ਇੱਕ ਗਲਤੀ ਕਰਕੇ ਤੁਸੀਂ ਕਿੱਥੇ ਕਿੱਥੇ ਝੁਕਦੇ ਪਏ ਹੋ। ਇਹ ਚੀਜ਼ ਮੇਰੇ ਤੋਂ ਟੋਲਰੇਟ ਨਹੀਂ ਹੋ ਰਹੀ।
ਰੀਆ, ਤੂੰ ਤਾਂ ਇੱਕ ਗਲਤੀ ਕੀਤੀ ਹੈ ਤੇ ਫੇਰ ਵੀ ਦੇਖ ਲੈ ਆਪਦੀ ਫੈਮਿਲੀ ਨੂੰ ਅੱਗੇ ਰੱਖਿਆ। ਤੂੰ ਤਾਂ ਉਹਨਾਂ ਕੁੜੀਆਂ ਦੇ ਮੂੰਹ ਤੇ ਚਪੇੜ ਮਾਰੀ ਹੈ ਵੀ ਜਿਹੜੀਆਂ ਕੁੜੀਆਂ ਘਰੋਂ ਭੱਜ ਜਾਂਦੀਆਂ ਨੇ ਤੇ ਆਪਦੇ ਘਰਦਿਆਂ ਦੀ ਇੱਜ਼ਤ ਰੋਲ ਜਾਂਦੀਆਂ ਨੇ ਤੇ ਪਿੱਛੇ ਮੁੜ ਕੇ ਨਹੀਂ ਵੇਖਦੀਆਂ। ਤੇ ਮੈਨੂੰ ਪਤਾ ਜਿਨ੍ਹਾਂ ਦੀਆਂ ਕੁੜੀਆਂ ਘਰੋਂ ਭੱਜ ਜਾਂਦੀਆਂ ਨੇ ਨਾ, ਉਹ ਮੁਹੱਲੇ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਆਂਢ ਗੁਆਂਢ ਕਿਤੇ ਵੀ ਨਾ ਨਜ਼ਰਾਂ ਨਹੀਂ ਮਿਲਾ ਸਕਦੇ। ਸਾਰੀ ਉਮਰ ਉਹਨਾਂ ਦੀ ਧੌਣ ਨੀਵੀਂ ਹੋਈ ਰਹਿੰਦੀ ਹੈ। ਤੇ ਮੇਰੀ ਭੈਣ ਕਦੇ ਨਹੀਂ ਚਾਹੂਗੀ ਕਿ ਉਹਦੇ ਭਰਾ ਦੀ ਧੌਣ ਨੀਵੀਂ ਹੋਵੇ।
ਵੀਰੇ, ਤੁਸੀਂ ਨਾ ਇਹਨਾਂ ਗੱਲਾਂ ਦੀ ਟੈਨਸ਼ਨ ਹੀ ਨਾ ਲਿਆ ਕਰੋ। ਮੈਨੂੰ ਤੁਹਾਡੀ, ਦੀਦੀ ਦੀ, ਮੰਮੀ ਦੀ, ਭਾਬੀ ਦੀ, ਸਾਰਿਆਂ ਦੀ ਟੈਨਸ਼ਨ ਹੈਗੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਮੈਂ ਕਦੇ ਵੀ ਕਿਸੇ ਦੇ ਲਈ ਵੀ ਤੁਹਾਡੇ ਤੋਂ ਬਾਹਰ ਹੋ ਕੇ ਨਹੀਂ ਚੱਲੂੰਗੀ, ਹਮੇਸ਼ਾ ਤੁਹਾਡੇ ਨਾਲ ਹੀ ਹਾਂ। ਹੁਣ ਛੇਤੀ ਚਾਹ ਪੀਓ, ਜਾਣਾ ਵੀ ਹੈ ਘਰੇ, ਉਡੀਕਦੇ ਹੋਣੇ ਮੰਮੀ।
ਧੀਏ, ਕੱਪੜੇ ਤਾਂ ਮੈਂ ਵੀ ਤੈਅ ਮਾਰ ਦੇਣੇ ਸੀ। ਆ ਜਾ ਮੇਰਾ ਪੁੱਤ, ਆਪਾਂ ਨਾ ਉਧਰ ਰਾਜਮਾ ਚਾਵਲ ਬਣਾਏ ਆ, ਬਹਿ ਕੇ ਖਾਣੇ ਆ।
ਮੰਮੀ ਜੀ, ਇਹ ਹੁਣੇ ਆਏ ਨੇ, ਤੁਸੀਂ ਇਹਨਾਂ ਨੂੰ ਰੋਟੀ ਦੇ ਦਿਓ। ਦਿਲ ਤਾਂ ਮੇਰਾ ਵੀ ਕਰਦਾ ਹੈ ਕਿ ਮੈਂ ਰੋਟੀ ਦੇਵਾਂ, ਪਰ ਇਹਨਾਂ ਨੇ ਮੇਰੇ ਹੱਥ ਦੀ ਖਾਣੀ ਨਹੀਂ।
ਪੁੱਤ, ਜੇ ਆਪਾਂ ਰੋਜ਼ ਇੱਕ ਮੁੱਦੇ ਤੇ ਗੱਲ ਕਰਾਂਗੇ ਨਾ ਤਾਂ ਗੱਲ ਤਪੂਗੀ। ਤੂੰ ਮੈਨੂੰ ਨਾ 2-3 ਦਿਨ ਦੇ, ਮੈਂ ਕਰਦੀ ਹਾਂ ਅਰਜੁਨ ਨਾਲ ਗੱਲ।
ਮੰਮੀ ਜੀ, ਗਲਤੀ ਕੀਤੀ ਤੁਸੀਂ ਤੇ ਸਜ਼ਾ ਮੈਨੂੰ ਮਿਲਦੀ ਪਈ ਆ। ਜਿੱਦਣ ਦੀ ਮੈਂ ਵਿਆਹ ਕੇ ਆਈ ਹਾਂ, ਉਹਨਾਂ ਨੇ ਸਹੀ ਤਰ੍ਹਾਂ ਮੇਰੇ ਨਾਲ ਗੱਲ ਨਹੀਂ ਕੀਤੀ।
ਪੁੱਤ, ਮੈਂ ਤਾਂ ਇਹ ਸੋਚਿਆ ਸੀ ਵੀ ਮੈਂ ਆਪਣੇ ਪੁੱਤ ਦਾ ਵਿਆਹ ਕਰੂੰਗੀ ਤੇ ਨੂੰਹ ਦੇ ਹੱਥ ਦੀ ਪੱਕੀ ਰੋਟੀ ਖਾਊਂਗੀ ਤੇ ਮੈਂ ਸੁਖੀ ਹੋ ਜਾਊਂਗੀ, ਤੇ ਮੈਨੂੰ ਕੀ ਪਤਾ ਸੀ ਕਿ ਪੁੱਤ ਦਾ ਵਿਆਹ ਕਰਕੇ ਮੈਂ ਹੋਰ ਦੁਖੀ ਹੋ ਜਾਣਾ।
ਦੇਖੋ ਮੰਮੀ ਜੀ, ਜੇ ਮੈਨੂੰ ਤੁਸੀਂ ਧੀ ਸਮਝ ਕੇ ਸਾਰੀ ਗੱਲ ਕੀਤੀ ਆ ਤੇ ਫਿਰ ਮੈਨੂੰ ਅਗਲੀ ਗੱਲ ਵੀ ਦੱਸ ਦਿਓ ਕਿ ਉਹ ਕੁੜੀ ਕੌਣ ਹੈ।
ਟਾਈਮ ਆਏ ਤੇ ਨਾ ਤੈਨੂੰ ਮੈਂ ਉਹ ਵੀ ਦੱਸ ਦੂੰਗੀ। ਤੈਨੂੰ ਮੈਂ ਇਹ ਦੱਸਤਾ ਨਾ ਵੀ ਕੁੜੀ ਤੇਰੇ ਪੇਕਿਆਂ 'ਚ ਹੀ ਆ, ਹੋਰ ਤੈਨੂੰ ਮੈਂ ਕੀ ਦੱਸਾਂ?
ਚਲੋ ਠੀਕ ਆ, ਜਿੰਨਾ ਚਿਰ ਤੁਸੀਂ ਮੈਨੂੰ ਕੁੜੀ ਬਾਰੇ ਨਹੀਂ ਨਾ ਦੱਸਦੇ ਤੇ ਉਹਨਾਂ ਚਿਰ ਨਾ ਮੈਂ ਖਾਣੀ ਰੋਟੀ ਤੇ ਨਾ ਮੈਂ ਪੀਣਾ ਪਾਣੀ। ਜੇ ਮੈਨੂੰ ਕੁਝ ਹੋ ਗਿਆ ਤੇ ਮੇਰੇ ਘਰਦਿਆਂ ਨੂੰ ਜਵਾਬ ਤੁਸੀਂ ਦੇਣਾ।
ਧੀਏ, ਤੂੰ ਕਮਲੀ ਹੋਈ ਐ? ਇੱਕ ਗਲਤੀ ਉਹਨੇ ਕਰਤੀ, ਇੱਕ ਮੇਰੇ ਤੋਂ ਹੋ ਗਈ, ਇੱਕ ਹੁਣ ਤੂੰ ਕਰਨ ਲੱਗੀ ਐ।
ਚਲੋ ਆਨੀ ਬਾਨੀ ਸਹੀ, ਤੁਸੀਂ ਮੰਨੇ ਤਾਂ ਸਹੀ ਕਿ ਤੁਹਾਡੇ ਕੋਲ ਗਲਤੀ ਹੋਈ ਹੈ ਤੇ ਤੁਸੀਂ ਆਪਣੇ ਮੁੰਡੇ ਨਾਲ ਧੱਕਾ ਕੀਤਾ ਹੈ। ਹੁਣ ਮੈਨੂੰ ਅਗਲੀ ਗੱਲ ਤੇ ਦੱਸੋ।
ਤੇਰੇ ਨਾਲ ਨਾ ਗੱਲ ਕਰਨ ਦਾ ਨਾ ਕੋਈ ਫਾਇਦਾ ਨਹੀਂ, ਗੱਲ ਤਾਂ ਤੇਰੀ ਮੰਮੀ ਨਾਲ ਕਰਨੀ ਐ, ਉਹ ਹੀ ਉਹਨਾਂ ਨੂੰ ਸਿੱਧੇ ਕਰ ਸਕਦੇ ਆ।
ਮੰਮੀ ਜੀ, ਤੁਸੀਂ ਨਾ ਤੇ ਗੱਲ ਖਿੱਚੋ ਤੇ ਨਾ ਪਾਓ ਬੁਝਾਰਤਾਂ। ਕੁੜੀ ਬਾਰੇ ਮੈਨੂੰ ਹੀ ਦੱਸ ਦਿਓ, ਕੀ ਪਤਾ ਮੈਂ ਹੀ ਗੱਲ ਸੌਰਟ ਆਊਟ ਕਰ ਲਵਾਂ ਤੇ ਉੱਧਰ ਮੇਰੇ ਪੇਕਿਆਂ ਤੱਕ ਕੋਈ ਗੱਲ ਵੀ ਨਾ ਪਤਾ ਲੱਗੇ।
ਤੇਰੇ ਪੇਕਿਆਂ ਤੱਕ ਤਾਂ ਗੱਲ ਪਹੁੰਚਾਣੀ ਹੋਈ ਆ, ਕਿਉਂਕਿ ਉੱਧਰ ਗੱਲ ਪਹੁੰਚੂਗੀ ਤਾਂ ਹੀ ਮੇਰੇ ਮੁੰਡੇ ਦੀ ਜ਼ਿੰਦਗੀ ਸੌਖੀ ਹੋਊਗੀ।
ਤੁਹਾਨੂੰ ਮੈਂ ਦੱਸਣਾ ਨਹੀਂ ਸੀ, ਪਰ ਅੱਜ ਦੱਸਣ ਲੱਗੀ ਆ ਕਿ ਮੇਰੀ ਕਿਰਨ ਭੈਣ ਆਪਣੇ ਸਹੁਰਿਆਂ ਘਰ ਬਹੁਤ ਔਖੀ ਰਹਿੰਦੀ ਆ, ਉਹਦਾ ਪ੍ਰਾਹੁਣਾ ਉਹਨੂੰ ਬਹੁਤ ਤੰਗ ਕਰਦਾ। ਮੇਰੇ ਮਾਂ ਪਿਓ ਤੇ ਕਦੇ ਉਹਦਾ ਦੁੱਖ ਸੁੱਖ ਨਹੀਂ ਪੁੱਛਣ ਗਏ, ਮੇਰਾ ਕਿੱਥੋਂ ਪੁੱਛਣ ਆਉਣਗੇ? ਇਸੇ ਕਰਕੇ ਆਪਾਂ ਉੱਧਰ ਗੱਲ ਪਹੁੰਚਦੀ ਕਰਨੀ ਨਹੀਂ।
ਪਰ ਬੇਟਾ ਜੀ, ਜਦ ਤੱਕ ਗੱਲ ਉੱਧਰ ਨਹੀਂ ਨਾ ਪਹੁੰਚਣੀ, ਜਦੋਂ ਤੱਕ ਉਸ ਚੀਜ਼ ਦਾ ਹੱਲ ਵੀ ਨਹੀਂ ਨਿਕਲਣਾ, ਤੇ ਮੈਂ ਕਦੋਂ ਤੱਕ ਆਪਣੇ ਨੂੰਹ ਪੁੱਤ ਨੂੰ ਅਲੱਗ-ਅਲੱਗ ਹੁੰਦੇ ਦੇਖੀ ਜਾਊਂਗੀ?
ਕਸੂਰ ਤੁਹਾਡਾ, ਤੁਹਾਡੇ ਮੁੰਡੇ ਦਾ। ਮੈਂ, ਮੇਰੀ ਦਾਦੀ ਤੇ ਮੇਰਾ ਪੇਕਾ ਪਰਿਵਾਰ, ਅਸੀਂ ਕਿਉਂ ਦੁਖੀ ਹੋਈਏ?
ਹਾਂ ਬੇਟਾ, ਮੈਨੂੰ ਪਤਾ ਸੀ। ਮੈਂ ਇਸ ਕਰਕੇ ਤੁਹਾਡਾ ਵਿਆਹ ਕੀਤਾ ਕਿ ਉਹ ਕੋਰਟ ਮੈਰਿਜ ਕਰਕੇ ਉਸ ਕੁੜੀ ਨੂੰ ਇਸ ਘਰ 'ਚ ਨਾ ਲਿਆਵੇ। ਮੇਰੀ ਦੋ ਸੋਚ ਹੈ। ਪਹਿਲੀ ਸੋਚ, ਜਿਹੜੀ ਕੁੜੀ ਵਿਆਹ ਤੋਂ ਪਹਿਲੇ ਮੇਰੇ ਮੁੰਡੇ ਨਾਲ ਪਾਰਕਾਂ 'ਚ ਘੁੰਮਦੀ ਫਿਰਦੀ ਹੈ, ਉਹ ਵਿਆਹ ਤੋਂ ਬਾਅਦ ਕੀ ਕਰੂਗੀ?
ਅੱਛਾ, ਇੱਕ ਸੋਚ ਪਤਾ ਲੱਗ ਗਈ, ਦੂਜੀ ਸੋਚ ਕੀ ਹੈ?
ਦੂਜੀ ਸੋਚ, ਅੱਜੂ ਦੇ ਤਾਏ ਦੇ ਮੁੰਡੇ ਨੇ ਲਵ ਮੈਰਿਜ ਕਰਾਈ ਹੈ ਤੇ ਉਹ ਕੁੜੀ ਅੱਜ ਸਾਰੇ ਘਰ ਤੇ ਕਬਜ਼ਾ ਕਰੀ ਬੈਠੀ ਹੈ, ਤੇ ਮੈਂ ਇਹ ਹੋਣ ਨਹੀਂ ਦੇਣਾ।
ਇੱਥੇ ਫਿਰ ਮੰਮੀ ਜੀ ਤੁਸੀਂ ਗਲਤ ਹੋ।
ਨਹੀਂ, ਮੈਂ ਕਿੱਦਾਂ ਗਲਤ ਆ? ਇੱਕ ਤਾਂ ਅੱਜੂ ਦੀ ਤਾਈ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਤੇ ਉਹ ਕੁੜੀ ਸਾਰਾ ਕੁਝ ਆ ਕੇ ਮੱਲ ਕੇ ਬਹਿ ਗਈ, ਤੇ ਉੱਪਰ ਤੇ ਉਹਨਾਂ ਨੂੰ ਧਮਕੀਆਂ ਦਿੰਦੀ ਹੈ ਕਿ ਮੈਂ ਆ ਵੀ ਲੈ ਲੂੰਗੀ ਤੇ ਉਹ ਵੀ ਲੈ ਲੂੰਗੀ, ਤੇ ਫੇਰ ਇਹ ਕਿੱਥੇ ਤੱਕ ਸਹੀ ਹੈ?
ਤੁਸੀਂ ਕੀਤੀ ਆਪਣੇ ਮੁੰਡੇ ਦੀ ਅਰੇਂਜ ਮੈਰਿਜ, ਮੈਂ ਵੀ ਤੁਹਾਡੇ ਤੇ ਕੇਸ ਕਰ ਦਿੰਨੀ ਆ ਤੇ ਆਹ ਸਾਰਾ ਘਰ ਮੈਂ ਆਪਣੇ ਨਾਮ ਲਗਵਾ ਲੈਂਦੀ ਆ। ਕਿੱਦਾਂ ਫਿਰ, ਠੀਕ ਰਹੂਗਾ?
ਆਹ ਤੂੰ ਕਿੱਦਾਂ ਦੀ ਗੱਲ ਕਰੀ ਜਾਂਦੀ ਹੈ?
ਫਿਰ ਕਿੱਦਾਂ ਕਰਾਂ? ਜੇ ਇਹਨਾਂ ਦੇ ਤਾਏ ਦੇ ਮੁੰਡੇ ਨੇ ਲਵ ਮੈਰਿਜ ਕੀਤੀ ਆ ਤੇ ਉਹਨਾਂ ਦੀ ਨੂੰਹ ਇੱਧਰ ਹੀ ਨਿਕਲ ਆਈ ਆ, ਤੇ ਤੁਸੀਂ ਫਿਰ ਸਾਰਿਆਂ ਨੂੰ ਇੱਕ ਬਰਾਬਰ ਰੱਖ ਲਿਆ।
ਜ਼ਰੂਰੀ ਨਹੀਂ ਕਿ ਉਸ ਕਾਰਨ ਕਰਕੇ ਮੈਂ ਆਪਣੇ ਮੁੰਡੇ ਦੀ ਲਵ ਮੈਰਿਜ ਨਹੀਂ ਕੀਤੀ, ਬਥੇਰੇ ਹੋਰ ਵੀ ਕਾਰਨ ਹੋ ਸਕਦੇ ਆ।
ਮੰਮੀ ਜੀ, ਘਰ ਵਾਲਾ ਤੇ ਬੁਲਾਉਂਦਾ ਨਹੀਂ ਪਿਆ, ਫਿਰ ਦਿਓ ਮੈਨੂੰ ਰੀਜ਼ਨ, ਮੈਂ ਵਿਹਲੀ ਹਾਂ ਅੱਜ।
ਨਾ ਤੂੰ ਕੁਛ ਮੇਰੇ ਨਾਲ ਜ਼ਿਆਦਾ ਫਰੈਂਕ ਨਹੀਂ ਹੋ ਰਹੀ? ਜੇ ਮੈਂ ਤੈਨੂੰ ਧੀ ਸਮਝ ਲਿਆ ਤਾਂ ਤੂੰ ਮੇਰੇ ਸਿਰੇ ਚੜੀ ਜਾਂਦੀ ਹੈ।
ਮਾਤਾ, ਇੱਕ ਚੀਜ਼ ਫੀਲ ਕਰੋ ਕਿ ਨਵੀਂ ਵਿਆਹੀ ਆਈ ਹੋਵੇ ਤੇ ਉਹਦਾ ਘਰ ਵਾਲਾ ਨਾ ਬੁਲਾਉਂਦਾ ਹੋਵੇ, ਉਸ ਕੁੜੀ ਦਾ ਤੇ ਫਿਰ ਮਰਨ ਹੀ ਹੋ ਗਿਆ ਨਾ। ਤੁਸੀਂ ਇੱਕ ਗੱਲ ਦੱਸੋ, ਮੈਂ ਕੀ ਪਾਪ ਕੀਤਾ ਜਿੰਦੀ ਮੈਂ ਸਜ਼ਾ ਭੁਗਤਦੀ ਪਈ ਹਾਂ? ਤੁਸੀਂ ਮੇਰਾ ਮੰਗਣਾ ਕਰਨ ਗਏ ਸੀ ਤੇ ਮੈਨੂੰ ਵਿਆਹ ਕੇ ਲੈ ਆਏ। ਕੀ ਗੱਲ, ਤੁਹਾਨੂੰ ਕਿਸੇ ਗੱਲ ਦਾ ਡਰ ਸੀ?
ਹਾਂ, ਡਰ ਸੀ, ਕਿਉਂਕਿ ਜਿਹੜੀ ਕੁੜੀ ਦਾ ਮੇਰੇ ਮੁੰਡੇ ਨਾਲ ਚੱਕਰ ਚੱਲਦਾ ਸੀ, ਉਹਦੇ ਭਰਾ ਭਰਜਾਈ ਉੱਥੇ ਫਿਰਦੇ ਪਏ ਸੀ।
ਲੋ ਮੰਮੀ, ਹੁਣ ਇੰਨੇ ਨੇੜੇ ਤੇ ਪਹੁੰਚ ਹੀ ਗਏ ਹੋ, ਜੇ ਭਰਾ ਭਰਜਾਈ ਬਾਰੇ ਦੱਸਤਾ ਤੇ ਕੁੜੀ ਬਾਰੇ ਵੀ ਦੱਸ ਦਿਓ, ਨਹੀਂ ਤੇ ਪਤਾ ਤੇ ਮੈਂ ਲਾ ਹੀ ਲਊਂਗੀ।
ਪੰਮੀ ਮੰਮੀ, ਕਿਉਂ ਇਹਨੂੰ ਸਾਰਾ ਕੁਝ ਦੱਸੀ ਜਾਂਦੀ ਆ? ਦੇਖ ਕਿੱਡੀ ਚਲਾਕ ਆ, ਇਹਨੇ ਗੱਲਾਂ ਗੱਲਾਂ 'ਚ ਤੇਰੇ ਤੋਂ ਸਾਰਾ ਕੁਝ ਕਢਾ ਲਿਆ। ਚੁੱਪ ਕਰਕੇ ਨਾ ਬਹਾਨਾ ਲਾ ਕੇ ਨਿਕਲ ਜਾ, ਕਿਉਂਕਿ ਜੇ ਇਹਨੂੰ ਕੁੜੀ ਦਾ ਨਾ ਪਤਾ ਲੱਗ ਗਿਆ ਨਾ ਤੇ ਇਹਨੇ ਬੈਗ ਚੱਕ ਕੇ ਆਪਦੇ ਪੇਕੇ ਚਲ ਜਾਣਾ। ਆਂਢ ਗੁਆਂਢ ਕੀ ਮੂੰਹ ਦਿਖਾਉਂਗੀ ਵੀ ਨੂੰਹ 4 ਦਿਨ ਰਹੀ ਹੈ ਤੇ ਉਸ ਤੋਂ ਬਾਅਦ ਚਲੀ ਗਈ ਹੈ। ਅਗਲੇ ਨੇ ਗਲਤੀਆਂ ਸਾਡੇ 'ਚ ਹੀ ਕੱਢਣੀਆਂ। ਨਿਕਲ ਜਾ ਤੂੰ।
ਦਾਦੀ ਹਮੇਸ਼ਾ ਇੱਕੋ ਗੱਲ ਕਹਿੰਦੇ ਨੇ ਕਿ ਜਿੱਥੇ ਇੱਜ਼ਤ ਨਾ ਹੋਵੇ ਉੱਥੇ ਬਾਰ-ਬਾਰ ਜਾਈਦਾ ਨਹੀਂ। ਪਰ ਲਵਪ੍ਰੀਤ, ਤੂੰ ਤਾਂ ਇੱਥੇ ਵਿਆਹ ਕੇ ਆ ਗਈ ਏਂ ਤੇ ਤੂੰ ਇੱਥੋਂ ਕਿੱਦਾਂ ਜਾ ਸਕਦੀ ਏਂ? ਕਿੱਦਾਂ, ਠੀਕ ਹੋ? ਰੋਟੀ ਖਾਧੀ ਆ ਕਿ ਲਿਆ ਦੇਵਾਂ?
ਜਿਸ ਇਨਸਾਨ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਨਾ, ਨਾ ਤਾਂ ਉਸ ਬੰਦੇ ਦੇ ਹੱਥ ਦੀ ਮੈਂ ਰੋਟੀ ਖਾਵਾਂ ਤੇ ਨਾ ਉਹਨੂੰ ਕਦੇ ਬੁਲਾਵਾਂ।
ਜੇ ਇੱਥੇ ਬੁਲਾ ਕੇ ਕੋਈ ਰਿਸ਼ਤਾ ਰੱਖਣਾ ਹੀ ਨਹੀਂ ਸੀਗਾ ਤੇ ਫਿਰ ਵਿਆਹ ਕੇ ਕਿਉਂ ਲਿਆਂਦਾ?
ਇਹ ਸਾਰਾ ਕੁਛ ਨਾ ਮੇਰੀ ਮਾਂ ਕੋਲੋਂ ਪੁੱਛੋ ਜਾ ਕੇ, ਪਲੀਜ਼ ਮੇਰਾ ਸਿਰ ਨਾ ਖਾਓ।
ਵਿਆਹ ਮੇਰਾ ਤੁਹਾਡੇ ਨਾਲ ਹੋਇਆ, ਤੁਹਾਡੀ ਮੰਮੀ ਨਾਲ ਨਹੀਂ। ਤੇ ਜਿਹੜੀਆਂ ਚੀਜ਼ਾਂ ਆਪਾਂ ਰਲ ਕੇ ਸੌਰਟ ਆਊਟ ਕਰ ਸਕਦੇ ਹਾਂ, ਉਹਦੇ 'ਚ ਫਿਰ ਮੰਮੀ ਨੂੰ ਕਿਉਂ ਬੁਲਾਉਣਾ?
ਚਲ ਠੀਕ ਹੈ, ਫਿਰ ਕਰ ਲੈਂਦੇ ਹਾਂ ਸੌਰਟ ਆਊਟ। ਨਾ ਮੈਂ ਤੇਰੇ ਨਾਲ ਖੁਸ਼ ਹਾਂ, ਨਾ ਮੈਂ ਤੇਰੇ ਨਾਲ ਰਹਿਣਾ। ਕਰ ਲੈਂਦੇ ਹਾਂ ਤਲਾਕ ਦੇ ਪੇਪਰ ਤਿਆਰ। ਕਿੱਦਾਂ, ਤੂੰ ਤਾਂ ਸੁੰਨ ਹੋ ਗਈ। ਦੱਸ ਫਿਰ, ਕਰਾਵਾਂ ਤਲਾਕ ਦੇ ਪੇਪਰ ਤਿਆਰ ਕਿ ਨਹੀਂ?
ਮੇਰੀ ਇੱਕ ਗੱਲ ਸੁਣੋ, ਤੁਹਾਡੀ ਮੰਮੀ ਨੇ ਤੁਹਾਡੇ ਨਾਲ ਧੱਕਾ ਕੀਤਾ, ਪਰ ਤੁਹਾਨੂੰ ਕੋਈ ਹੱਕ ਨਹੀਂ ਮੇਰੇ ਨਾਲ ਤੇ ਮੇਰੇ ਪੇਕਿਆਂ ਦੀ ਇੱਜ਼ਤ ਨਾਲ ਧੱਕਾ ਕਰਨ ਦਾ। ਕਿਉਂ ਨੀਵੀਂ ਕਿਉਂ ਪਾ ਲਈ? ਜੇ ਸੇਮ ਚੀਜ਼ ਤੁਹਾਡੀ ਭੈਣ ਨਾਲ ਹੋਈ ਹੁੰਦੀ ਤੇ ਹਫ਼ਤੇ ਬਾਅਦ ਤੁਹਾਡਾ ਜੀਜਾ ਕਹਿ ਦਿੰਦਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਤਲਾਕ ਦੇ ਦੇ, ਕੀ ਤੁਸੀਂ ਸਹਿ ਲੈਣਾ ਸੀ?
ਦੇਖ ਲਵਪ੍ਰੀਤ, ਜੇ ਤੂੰ ਮੇਰੀ ਭੈਣ ਨੂੰ ਵਿੱਚ ਨਾ ਲੈ ਕੇ ਆਵੇਂ ਨਾ, ਫੇਰ ਤਾਂ ਤੇਰੇ ਲਈ ਬਹੁਤ ਗੁੱਡ ਆ। ਜੇ ਮੇਰੀ ਮਾਂ ਨੇ ਮੇਰੇ ਨਾਲ ਧੱਕਾ ਕਰਕੇ ਵਿਆਹ ਕਰਾ ਹੀ ਦਿੱਤਾ ਤੇ ਹੁਣ ਮੈਂ ਉਹਦੇ 'ਚ ਕੀ ਕਰਾਂ?
ਤੁਹਾਡੀ ਮੰਮੀ ਤੁਹਾਨੂੰ ਕਿਹੜਾ ਗੋਦੀ ਚੱਕ ਕੇ ਲੈ ਕੇ ਆਏ ਸੀ? ਆਪਣੇ ਪੈਰਾਂ ਨਾਲ ਹੀ ਗਏ ਸੀ, ਉਦੋਂ ਮਨਾ ਕਰ ਦਿੰਦੇ।
ਉਹ ਮੇਰੀ ਮਾਤਾ ਤਾਂ ਉਦੋਂ ਕਹੀ ਜਾਂਦੀ ਸੀ, ਮੈਂ ਆਹ ਕਰ ਲੂੰਗੀ, ਉਹ ਕਰ ਲੂੰਗੀ, ਮੈਂ ਕੁਝ ਖਾ ਕੇ ਮਰ ਜੂੰਗੀ। ਫੇਰ ਦੱਸੋ ਹੁਣ ਮੈਂ ਕੀ ਕਰਦਾ? ਮਾਂ ਨੂੰ ਮਰਦੇ ਹੋਏ ਦੇਖ ਲੈਂਦਾ? ਜਿੱਦਾਂ ਕਿਹਾ ਮੈਂ ਉੱਦਾਂ ਕਰ ਲਿਆ ਫਿਰ।
ਵਾਹ, ਮਾਂ ਨੂੰ ਨਹੀਂ ਮਰਦੇ ਹੋਏ ਦੇਖ ਸਕਦੇ, ਪਰ ਤੁਸੀਂ ਮੇਰੀ ਲਾਈਫ, ਮੇਰੇ ਚਾਅ, ਮੇਰੇ ਸੁਪਨੇ, ਉਹਨਾਂ ਨੂੰ ਮਰਦੇ ਹੋਏ ਕਿੱਦਾਂ ਦੇਖ ਰਹੇ ਹੋ?
ਜਿਹੜੀਆਂ ਗੱਲਾਂ ਕਰਕੇ ਤੂੰ ਮੈਨੂੰ ਇਮੋਸ਼ਨਲ ਕਰ ਰਹੀ ਹੈ ਨਾ, ਮੈਨੂੰ ਇਹ ਚੀਜ਼ਾਂ ਤੋਂ ਰਤਾ ਫਰਕ ਨਹੀਂ ਪੈਂਦਾ।
ਅੱਜ ਵੀ ਇਹੋ ਜਿਹੇ ਕਈ ਮੁੰਡੇ ਨੇ ਜਿਹੜੇ ਘਰਦਿਆਂ ਦੇ ਧੱਕੇ ਨਾਲ ਕਰਾਏ ਹੋਏ ਵਿਆਹ ਨਾਲ ਰਹਿੰਦੇ ਪਏ ਨੇ। ਆਪ ਤਾਂ ਫੇਰ ਇੱਕ ਹੋ ਜਾਂਦੇ ਨੇ, ਪਰ ਬੇਗਾਨੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਨੇ।
ਜੇ ਤੁਹਾਡੀ ਮੰਮੀ ਨੇ ਤੁਹਾਡੀ ਅਰੇਂਜ ਮੈਰਿਜ ਕੀਤੀ ਆ, ਫਿਰ ਉਹਨਾਂ ਦੇ ਵੀ ਕਈ ਸੁਪਨੇ ਹੋਣਗੇ, ਤੇ ਤੁਸੀਂ ਉਹਨਾਂ ਦੇ ਸੁਪਨੇ ਵੀ ਤੋੜੀ ਜਾਂਦੇ ਹੋ ਤੇ ਮੇਰੇ ਸੁਪਨੇ ਵੀ ਤੋੜੀ ਜਾਂਦੇ ਹੋ। ਮੇਰਾ ਤਾਂ ਪਰਦੀ ਦਾ ਵਿਆਹ ਹੋ ਗਿਆ, ਮੈਂ ਤਾਂ ਹਾਲੇ ਕੁਝ ਸੋਚਿਆ ਵੀ ਨਹੀਂ ਸੀ।
ਦੇਖ ਲਵਪ੍ਰੀਤ, ਮੇਰੀ ਮਾਂ ਨੇ ਮੇਰੇ ਸੁਪਨੇ ਪੂਰੇ ਨਹੀਂ ਹੋਣ ਦਿੱਤੇ ਤੇ ਮੈਂ ਕਿਸੇ ਦੇ ਸੁਪਨੇ ਪੂਰੇ ਨਹੀਂ ਹੋਣ ਦਊਂਗਾ। ਮੈਂ ਤਾਂ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਸੀ ਤੇ ਮੈਂ ਵਿਆਹ ਵੀ ਉਹਦੇ ਨਾਲ ਕਰਾਉਣਾ ਸੀ, ਜਿਹੜਾ ਨਹੀਂ ਹੋ ਸਕਿਆ। ਪਰ ਹੁਣ ਆਪਣਾ ਵੀ ਕੋਈ ਰਿਸ਼ਤਾ ਨਹੀਂ ਰਹੂਗਾ।
ਇੰਨੀ ਕੁ ਗੱਲ ਤਾਂ ਮੈਨੂੰ ਮੰਮੀ ਨੇ ਦੱਸ ਦਿੱਤੀ ਆ ਕਿ ਉਹ ਕੁੜੀ ਮੇਰੀ ਰਿਸ਼ਤੇਦਾਰੀ 'ਚੋਂ ਆ। ਹੁਣ ਤੁਸੀਂ ਦੱਸ ਦਿਓ, ਸ਼ਾਇਦ ਕੋਈ ਹੱਲ ਨਿਕਲ ਆਵੇ।
ਕੁੜੀ ਦਾ ਤਾਂ ਮੈਂ ਤੈਨੂੰ ਨਾਮ ਦੱਸ ਦਿੰਦਾ, ਪਰ ਵਾਅਦਾ ਕਰ, ਮੇਰਾ ਵਿਆਹ ਕਰਾ ਦੇਂਗੀ ਉਹਦੇ ਨਾਲ?
ਵਿਆਹ ਕੋਈ ਗੁੱਡੀ ਗੁੱਡੀ ਵਾਲਾ ਖੇਡ ਨਹੀਂ ਹੈਗਾ। ਇਹਦੇ ਨਾਲ ਨਹੀਂ ਬਣੀ, ਦੂਜੀ ਵਿਆਹ ਕੇ ਲੈ ਆਓ। ਮੇਰੇ ਘਰਦਿਆਂ ਨੇ ਮੈਨੂੰ ਖੁਸ਼ੀ-ਖੁਸ਼ੀ ਇੱਥੇ ਤੋਰਿਆ ਤੇ ਮੈਂ ਇੱਥੇ ਹੀ ਵਸੂੰਗੀ, ਚਾਹੇ ਧੱਕੇ ਨਾਲ ਕਿਉਂ ਨਾ ਵਸਣਾ ਪਵੇ।
10 ਦਿਨ ਹੋ ਗਏ ਵਿਆਹ ਨੂੰ, 10 ਦਿਨਾਂ ਤੋਂ ਤਾਂ ਰਹੀ ਜਾਂਦੀ ਆ ਤੇ ਅੱਗੇ ਵੀ ਰਹੀ ਚੱਲੀ। ਮੈਂ ਵੀ ਦੇਖਦਾ ਕਿੰਨਾ ਚਿਰ ਏਦਾਂ ਕੱਟਦੀ ਆ।
ਜੇ ਇਸ ਘਰ ਵਿੱਚ ਵਸੂੰਗੀ ਨਾ, ਤੇ ਤੁਹਾਡੇ ਕੋਲੋਂ ਪੂਰਾ ਇੱਜ਼ਤ ਮਾਨ ਸਤਿਕਾਰ ਲਊਂਗੀ, ਧੱਕੇ ਨਾਲ ਤੁਹਾਡੇ ਪੱਲੇ ਨਹੀਂ ਪੈਂਦੀ।
ਪੱਲੇ ਤਾਂ ਤੂੰ ਧੱਕੇ ਨਾਲ ਹੀ ਪਈ ਹੋਈ ਆ, ਇਸ ਗੱਲ ਤੋਂ ਨਾ ਤੂੰ ਮੁੱਕਰ ਨਹੀਂ ਸਕਦੀ, ਕਿਉਂਕਿ ਮੇਰੀ ਮਾਂ ਨੇ ਤੈਨੂੰ ਮੇਰੇ ਪੱਲੇ ਪਾਇਆ।
ਗਲਤੀ ਤਾਂ ਤੁਹਾਡੀ ਮੰਮੀ ਨੇ ਕੀਤੀ ਆ ਤੇ ਸਜ਼ਾ ਮੈਨੂੰ ਕਿਉਂ ਦੇ ਰਹੇ ਹੋ? ਨਾਲੇ ਮੈਂ ਬਹੁਤਾ ਨਹੀਂ ਬਹਿਸਣਾ, ਮੈਨੂੰ ਹਾਲ ਦੱਸੋ, ਹੱਲ ਕੀ ਆ?
ਮੈਂ ਜਿਹਦੇ ਨਾਲ ਵਿਆਹ ਕਰਾਉਣਾ ਸੀ ਨਾ, ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ, ਤੇ ਉਹ ਕੁੜੀ ਕੋਈ ਹੋਰ ਨਹੀਂ, ਤੇਰੀ ਭੂਆ ਦੀ ਕੁੜੀ ਰੀਆ ਹੀ ਆ।